ਗੜੇਮਾਰੀ ਦੇ ਕਾਰਨ ਕਿਸਾਨਾਂ ਨੂੰ ਕਾਫੀ ਨੁਕਸਾਨ ਹੋਇਆ ਤੇ ਜਿਸ ਤੋਂ ਬਾਅਦ ਉੱਥੇ ਹੁਣ ਮੁਆਵਜ਼ੇ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ। sarvansinghpandher ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਜਿਹੜੀ ਕਿ ਵੱਡੀ ਅਪੀਲ ਕੀਤੀ ਹੈ। ਤੇ ਦੱਸ ਦਈਏ ਕਿ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਜਾਰੀ ਹੈ ਤੇ ਜਿਸ ਦੇ ਤਹਿਤ ਐਮਐਸਪੀ ਅਤੇ ਹੋਰ ਕਾਨੂੰਨੀ ਹੋਰ ਮੰਗਾਂ ਨੂੰ ਲੈ ਕੇ ਜਿਹੜੀ ਕਿ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਤੇ sarvansinghpandher ਦੇ ਵੱਲੋਂ ਹੁਣ ਜਿਹੜਾ ਕਿਹਾ ਜਾ ਰਿਹਾ ਹੈ ਕਿ ਜੋ ਗੜੇਮਾਰੀ ਦੇ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ, ਉਸ ਨੂੰ ਲੈ ਕੇ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਮੁਆਵਜ਼ਾ ਦੇਵੇ। ਤੇ ਜਿਸ ਤੋਂ ਬਾਅਦ ਦੂਜੇ ਪਾਸੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਤੇ ਹੋਰ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ sarvansinghpandher ਦਾ ਕੀ ਕਹਿਣਾ।
ਮੈਂ ਸਿਰਫ ਕੇਂਦਰ ਨੂੰ ਅਪੀਲ ਕਰਨੀ ਆ ਵੀ ਜਿਹੜੇ ਜਿਹੜੇ ਤੁਹਾਡੇ ਸੈਟਲਾਈਟ ਆ, ਖਾਸ ਕਰਕੇ ਅਕਤੂਬਰ ਮਹੀਨੇ 'ਚ ਸਰਗਰਮ ਹੁੰਦੇ ਆ, ਪਰਾਲੀ ਨੂੰ ਜਦੋਂ ਅੱਗ ਲੱਗਦੀ ਹੈਗੀ ਆ ਤੇ ਸਾਡੇ ਐਸਐਸਪੀ ਡੀਸੀ ਜਿਹੜੇ ਆ ਤੁਹਾਡੀ ਸੈਟਲਾਈਟ ਤੋਂ ਰਿਪੋਰਟ ਲੈ ਕੇ ਖੇਤਾਂ ਚਲੇ ਜਾਂਦੇ ਆ। ਮਾੜਾ ਜਿਹਾ ਖੋਲਿਓ ਹੁਣ ਥੋੜਾ ਜਿਹਾ, ਕਿਉਂਕਿ ਪੂਰੇ ਉੱਤਰ ਭਾਰਤ ਦੇ ਵਿੱਚ ਬਰਸਾਤ ਹੋਈ ਆ, ਗੜਿਆਂ ਦੀ ਮਾਰ ਹੋਈ ਆ, ਨੁਕਸਾਨ ਹੋਏ ਫਸਲਾਂ ਦੇ ਸਾਡੇ। ਤੋਂ ਤੁਹਾਡਾ ਪੋਰਟਲ ਵੇਖ ਕੇ ਜਿੰਨੇ ਵੀ ਉੱਤਰ ਭਾਰਤ ਦੇ ਸੂਬੇ ਆ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਦੇ ਅਧਿਕਾਰੀ ਉਹ ਵੇਖ ਕੇ ਜਾ ਕੇ ਖੇਤਾਂ ਚਲੇ ਜਾਣ ਤੇ ਗਿਰਦਾਵਰੀਆਂ ਦਾ ਹੁਕਮ ਦੇਣ। ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹੂੰਗਾ ਵੀ ਸੈਟਲਾਈਟ ਵੇਖ ਲਓ, ਜਿਵੇਂ ਮਰਜ਼ੀ ਵੇਖ ਲਓ, ਹੋ ਸਕਦਾ ਤੁਹਾਡੀ ਏਜੰਸੀਆਂ ਤੁਹਾਨੂੰ ਰਿਪੋਰਟ ਨਾ ਦਿੰਦੀਆਂ ਹੁਣ। ਜਿਹੜਾ ਫਸਲਾਂ ਦਾ ਗੜੇਮਾਰੀ ਨਾਲ ਨੁਕਸਾਨ ਹੋਇਆ, ਖਾਸ ਕਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਔਰ ਹੋਰਨਾਂ ਥਾਵਾਂ ਤੇ ਵੀ, ਤੁਰੰਤ ਗਿਰਦਾਵਰੀਆਂ ਕਰਵਾਓ ਔਰ ਮੁਆਵਜ਼ਾ ਦਿਓ। ਸਾਡੇ ਢਿੱਡ ਦਾ ਸਵਾਲ ਆ ਮਹਾਰਾਜ, ਅਸੀਂ ਇਹੋ ਕੁਝ ਖਾਣਾ ਕਮਾਉਣਾ, ਠੇਕੇ ਤੇ ਪੈਲੀਆਂ ਲਈਆਂ ਕਿਸਾਨਾਂ ਨੇ, ਇਹ ਪੈਸੇ ਕਿੱਥੋਂ ਪੂਰੇ ਕਰਾਂਗੇ? ਔਰ ਜਿੱਥੇ ਜਿੱਥੇ ਫਸਲਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੀਆਂ ਕਰਜ਼ੇ ਦੀਆਂ ਕਿਸ਼ਤਾਂ 'ਚ ਵੀ ਛੂਟ ਦਿਓ, ਸਾਡੀ ਮੰਗ ਹੈਗੀ ਆ। ਇਹਦੇ ਨਾਲ ਦੀ ਨਾਲ ਤੁਸੀਂ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਹੈਗਾ, ਚੰਗੀ ਗੱਲ ਆ, ਮੈਂ ਨਹੀਂ ਕਹਿੰਦਾ ਇਹ ਮਾੜੀ ਗੱਲ ਹੈਗੀ ਆ, ਪਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਨਸ਼ਿਆਂ ਦੀ ਦੁਕਾਨ ਬੰਦ ਕਰਾਓ, ਦੁਕਾਨ ਬੰਦ ਨਸ਼ਿਆਂ ਦੀ। ਜਿਹੜਾ ਗਾਹਕ ਹੈ ਨਾ, ਇਸ ਗਾਹਕ ਨੂੰ ਫੜਿਆ ਨਸ਼ਾ ਬੰਦ ਨਹੀਂ ਹੋਣਾ। ਉਹ ਜਿਹੜੀ ਦੁਕਾਨ ਖੁੱਲੀ ਉਹਨੇ ਨਵੇਂ ਗਾਹਕ ਪੈਦਾ ਕਰ ਲੈਣੇ ਆ। ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਨਸ਼ਿਆਂ ਦੇ ਸੌਦਾਗਰ ਫੜਨੇ ਆ, ਮਾੜਾ ਜਿਹਾ ਦੱਸਿਓ ਕਿਹੜੇ ਕਿਹੜੇ ਫੜ ਕੇ ਅੰਦਰ ਦੇਤੇ ਆ। ਇਸ ਕਰਕੇ ਚੰਗੀ ਗੱਲ ਹੈ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਸਰਕਾਰ, ਜਿਹੜੀ ਗ੍ਰਹਿ ਮੰਤਰੀ ਨੇ ਮੀਟਿੰਗ ਕੀਤੀ ਆ ਵੀ ਮਨੀਪੁਰ ਦੀ ਸਮੀਖਿਆ ਕਰਨੀ ਪੈ ਰਹੀ। ਅਸੀਂ ਕਹਿੰਦੇ ਸੀ ਵੀ ਭਾਜਪਾ ਦੀ ਮਨੀਪੁਰ ਦੇ ਵਿੱਚ ਜਿਹੜੀ ਨੀਤੀ ਹੈਗੀ ਆ, ਉਹਨੇ ਮਨੀਪੁਰ ਨੂੰ ਉਜਾੜ ਕੇ ਰੱਖ ਦੇਣਾ, ਜਿਵੇਂ ਦੋਵਾਂ ਭਾਈਚਾਰਿਆਂ ਨੂੰ ਲੜਾ ਕੇ ਮਾਰਿਆ ਜਾਵੇ, ਜਿਵੇਂ ਮਨੀਪੁਰ ਨੂੰ ਬਰਬਾਦ ਕੀਤਾ। ਦੇਸ਼ ਕਦੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਲਈ ਮਾਫ ਨਹੀਂ ਕਰੂਗਾ। ਓਏ ਉੱਥੇ ਅਮਨ ਸ਼ਾਂਤੀ ਕਰਾਓ, ਰਾਸ਼ਟਰਪਤੀ ਰਾਜ ਆ ਹੁਣ ਤੁਹਾਡਾ, ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਨੇ ਫੈਸਲਾ ਕੀਤਾ ਵੀ ਜਿਹੜੇ ਨਵੇਂ ਪਾਸਪੋਰਟ ਦੋ ਹਜ਼ਾਰ ਤੇਈ ਤੋਂ ਬਣਨੇ ਆ, ਉਹਨਾਂ ਤੋਂ ਗਾਹਾਂ ਜਿਹੜੀ ਜਨਮ ਤਰੀਕ ਆ ਉਹਦੇ ਵਿੱਚ ਇਹੀ ਇੱਕ ਹੀ ਹੋਇਆ ਕਰੂ, ਠੀਕ ਹੀ ਗੱਲ ਆ। ਪਰ ਨਾਲ ਦੀ ਨਾਲ ਨਿਰਦੇਸ਼ ਇਹ ਵੀ ਦੇਣੇ ਚਾਹੀਦੇ ਵੀ ਜਿੱਥੇ ਵੀ ਬੱਚਾ ਪੈਦਾ ਹੋ ਰਿਹਾ ਉਹਦਾ ਉਸੇ ਵੇਲੇ ਜਨਮ ਤਰੀਕ ਦਾ ਸਰਟੀਫਿਕੇਟ ਬਣਨਾ ਚਾਹੀਦਾ। ਜਿਹੜੇ ਕੋਈ ਗਰੀਬ ਨੇ ਰਹਿ ਜਾਂਦੇ ਨੇ, ਤੁਹਾਡੇ ਜਿਹੜੇ ਜਨਮ ਤੇ ਦਾ ਸਰਟੀਫਿਕੇਟ ਜਾਰੀ ਕਰਨ ਵਾਲੇ ਅਦਾਰੇ ਨੇ, ਖਾਸ ਕਰਕੇ ਸਿਵਲ ਸਰਜਨ ਦਾ ਦਫ਼ਤਰ ਤੇ ਹੋਰ, ਲੱਖਾਂ ਰੁਪਏ ਲੈਂਦੇ ਆ ਮਹਾਰਾਜ ਬਾਅਦ ਦੇ ਵਿੱਚ। ਇਸ ਕਰਕੇ ਇੱਧਰ ਵੀ ਧਿਆਨ ਦਿਓ। ਆਸ ਰੱਖਾਂਗੇ ਵੀ ਅੱਠ ਮਾਰਚ ਨੂੰ ਜਿਹੜਾ ਔਰਤ ਕੌਮਾਂਤਰੀ ਦਿਹਾੜਾ ਬਾਰਡਰਾਂ ਤੇ ਮਨਾਇਆ ਜਾ ਰਿਹਾ, ਵੱਧ ਤੋਂ ਵੱਧ ਤਾਦਾਦ ਵਿੱਚ ਲੋਕ ਜਿਹੜੇ ਉੱਥੇ ਪਹੁੰਚਣਗੇ।